ਪੰਜਾਬ ਦੇ ਲੋਕਾਂ ਨੇ ਦੂਸਰੀਆਂ ਪਾਰਟੀਆਂ ਤੋਂ ਅੱਕ ਕੇ ਤੀਜੀ ਧਿਰ ਨੂੰ ਮੌਕਾ ਦਿੱਤਾ ਸੀ, ਕਿਉਂਕਿ ਤੀਜੀ ਧਿਰ ਨੇ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਲਗਾਤਾਰ ਬਹੁਤ ਵੱਡੇ ਵੱਡੇ ਜਿਹੜੇ ਦਾਅਵੇ ਕਰ ਦਿੱਤੇ ਸੀ ਕੇਜਰੀਵਾਲ ਨੇ ਕਿ ਦਿੱਲੀ ਦਾ ਜਿਹੜਾ ਮਾਡਲ ਆ ਸਾਰਾ, ਉਹ ਅਸੀਂ ਪੰਜਾਬ ਦੇ ਵਿੱਚ ਵੀ ਲਾਗੂ ਕਰਾਂਗੇ, ਤੁਸੀਂ ਸਾਨੂੰ ਇੱਕ ਵਾਰ ਮੌਕਾ ਦਿਓ, ਸਾਡੇ ਕੋਲ ਤਾਂ ਮਾਈਨਿੰਗ ਦੇ ਪੈਸੇ ਆਉਣਗੇ, ਕਿ ਮਾਈਨਿੰਗ ਦਾ ਇੰਨਾ ਪੈਸਾ ਸਾਡੇ ਕੋਲੇ ਆ ਜਾਣਾ ਹੈ, ਹੋਰ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਜੋ ਇਨਵੈਸਟਮੈਂਟ ਕਰਦੀਆਂ ਨੇ ਉਹਨਾਂ ਤੋਂ ਸਾਨੂੰ ਸਾਡੇ ਕੋਲ ਪੈਸਾ ਆ ਜਾਣਾ, ਮਤਲਬ ਹਰ ਪਾਸੇ ਤੋਂ ਸਾਡੇ ਕੋਲ ਪੈਸਾ ਆ ਜਾਣਾ, ਸਾਡਾ ਸਾਰਾ ਮੈਪ ਤਿਆਰ ਹੋਇਆ ਪਿਆ, ਉਡੀਕ ਹੈ ਤੁਹਾਡੀ ਵੋਟ ਦੀ, ਕਿ ਤੁਹਾਡਾ ਫਤਵਾ ਚਾਹੀਦਾ, ਤੁਸੀਂ ਸਾਨੂੰ ਦੋ ਹਜ਼ਾਰ ਬਾਈ ਦੀਆਂ ਵੋਟਾਂ 'ਚ ਜਿਤਾ ਦੋਗੇ ਤਾਂ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਬਦਲਾਅ ਬਹੁਤ ਵੱਡਾ ਮਤਲਬ ਲੋਕਾਂ ਨੇ ਲੈ ਕੇ ਆਂਦਾ ਕਿ ਬਾਨਵੇਂ ਸੀਟਾਂ ਦੇ ਦਿੱਤੀਆਂ ਕਿ ਆਹ ਚੱਕੋ ਤੁਹਾਡੀ ਝੋਲੀ ਪਾ ਦਿੱਤੀਆਂ, ਪੰਜਾਬ ਨੂੰ ਤੁਸੀਂ ਰੰਗਲਾ ਪੰਜਾਬ ਬਣਾ ਕੇ ਦਿਖਾ ਦਿਓ। ਇੱਕ ਤੁਹਾਡੇ ਨਾਲ ਹੋਰ ਫੋਟੋਆਂ ਸਾਂਝੀਆਂ ਕਰ ਰਹੇ ਹਾਂ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਦੀਆਂ। ਇੱਕ ਚੋਣ ਅਖਾੜਾ ਹੋਇਆ ਸੀ ਫੂਲ ਰੋਡ ਸਥਿਤ ਤੇ ਰਾਮਬਾਗ ਮੰਦਿਰ ਹੈ ਜੋ ਰਾਮਬਾਗ ਉਹ ਸ਼ਿਵਪੁਰੀ, ਉੱਥੇ ਚੋਣ ਅਖਾੜਾ ਹੋਇਆ ਸੀ। ਉਸ ਦੀਆਂ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰਦੇ ਹਾਂ ਬਦਲਾਅ ਦੀਆਂ, ਕਿ ਆਮ ਆਦਮੀ ਪਾਰਟੀ ਵੱਲ ਬਹੁਤ ਜ਼ਿਆਦਾ ਲੋਕ ਸੀ, ਸਵਾਲ ਸੀ ਲੋਕਾਂ ਦੇ, ਅਕਾਲੀ ਦਲ ਨੂੰ ਵੀ ਕਾਂਗਰਸ ਨੂੰ ਵੀ ਸਵਾਲ ਸੀ ਕਿ ਤੁਸੀਂ ਆਹ ਕੰਮ ਕਿਉਂ ਨਹੀਂ ਕੀਤੇ, ਸਾਡੀ ਪਾਰਟੀ ਆਊਗੀ ਆਹ ਕੰਮ ਕਰੂਗੀ। ਆਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ, ਕਿ ਮਤਲਬ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਸੀ, ਲੜਨ ਵਾਲਾ ਮਾਹੌਲ ਆ ਜਿਹੜਾ ਉਹ ਹਮੇਸ਼ਾ ਬਣਿਆ ਰਹਿੰਦਾ ਸੀ। ਕਿਸ ਗੱਲ ਦੇ ਲਈ? ਬਦਲਾਅ ਦੇ ਲਈ, ਕਿ ਇਹਨਾਂ ਤੋਂ ਇੰਨੀਆਂ ਬਦਲ ਬਦਲ ਕੇ ਅਕਾਲੀ ਦਲ ਅਤੇ ਕਾਂਗਰਸ ਬਦਲ ਬਦਲ ਕੇ ਇੱਕ ਦੂਜੇ ਨੂੰ ਮੁੱਖ ਮੰਤਰੀ ਇਹ ਬਣਾਉਂਦੀਆਂ ਰਹੀਆਂ ਰਲ ਮਿਲ ਕੇ, ਕਿ ਅਸੀਂ ਆਹ ਲੈ ਕੇ ਆਵਾਂਗੇ ਬਦਲਾਅ, ਅਸੀਂ ਨਸ਼ਾ ਰੋਕ ਦਾਂਗੇ, ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ। ਹਰ ਇੱਕ ਗੱਲ ਲੋਕਾਂ ਦੇ ਨਾਲ ਕਿ ਇਹ ਲੜ ਰਹੇ ਸੀ ਆਮ ਆਦਮੀ ਪਾਰਟੀ ਦੇ ਵਰਕਰ ਉਸ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਔਰ ਇਹਨਾਂ ਦੇ ਨਾਲ ਹੀ ਬਰਾਬਰ ਖੜ੍ਹੇ ਸੀ ਅਕਾਲੀ ਦਲ ਬਾਦਲ ਦੇ ਵਰਕਰ, ਜਿਹੜੇ ਨੁਮਾਇੰਦੇ ਆਗੂ ਆਪਾਂ ਕਹਿ ਦਈਏ ਉਹ ਖੜ੍ਹੇ ਸੀ। ਉਹਨਾਂ ਵੱਲੋਂ ਵੀ ਜਿਹੜੇ ਕੰਮ ਕੀਤੇ ਗਏ ਸੀ ਅਕਾਲੀ ਦਲ ਵੇਲੇ ਸਰਕਾਰ ਵੇਲੇ, ਉਹ ਆਪਦਾ ਕੰਮ ਗਿਣਾ ਰਹੇ ਸੀ ਲਗਾਤਾਰ। ਝੜਪ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਹੈ, ਜਿਹੜੀ ਝੜਪ ਸੀ ਪੂਰੀ ਜ਼ਬਰਦਸਤ ਜਿਹੜੀ ਝੜਪ ਇਹਨਾਂ ਦੀ ਆਪਾਂ ਮੰਨ ਲਈਏ। ਔਰ ਤੀਜੇ ਪਾਸੇ ਸੀਗੇ ਕਾਂਗਰਸ। ਹੈਰਾਨੀ ਵਾਲੀ ਗੱਲ ਹੈ ਕਿ ਕਾਂਗਰਸ ਦੇ ਕੁਝ ਹੀ ਵਰਕਰ ਨੁਮਾਇੰਦੇ ਜਿਹੜੇ ਆਪਾਂ ਕਹਿ ਦਈਏ, ਆਗੂ ਕਹਿ ਦਈਏ ਆਪਾਂ, ਕਿ ਉਹ ਕੁਝ ਕੁ ਹੀ ਦਿਖੇ, ਕਿ ਉਦੋਂ ਕਿੱਥੇ ਗਏ ਵੇ ਸੀ ਸਾਰੇ ਹੋਰ ਜਿਹੜੇ ਇਹਨਾਂ ਦੇ ਆਪਦੇ ਵਰਕਰ ਸੀ ਕਾਂਗਰਸ ਦੇ, ਉਹ ਸਾਰੇ ਉੱਥੇ ਕਿਉਂ ਨਹੀਂ ਪਹੁੰਚੇ ਸੀ? ਉਹਨਾਂ 'ਤੇ ਅਕਾਲੀ ਦਲ ਬਾਦਲ ਔਰ ਆਮ ਆਦਮੀ ਪਾਰਟੀ ਉਹ ਮਤਲਬ ਜਿਹੜੇ ਕਾਂਗਰਸੀ ਕੁਝ ਕੁ ਵਰਕਰ ਉੱਥੇ ਪਹੁੰਚੇ ਸੀ, ਉਹਨਾਂ 'ਤੇ ਉਹ ਭਾਰੂ ਰਹੇ ਨੇ, ਉਹਨਾਂ ਤੋਂ ਉਨੇ ਕੰਮ ਕੰਮ ਆ ਜਿਹੜੇ ਨਹੀਂ ਗਿਣਾਏ ਗਏ ਕਾਂਗਰਸ ਦੇ। ਹਾਲਾਂਕਿ ਅਕਾਲੀ ਦਲ ਵਾਰ-ਵਾਰ ਬੋਲ ਰਹੇ ਸੀ ਕਿ ਅਸੀਂ ਤਾਂ ਇਹ ਕੰਮ ਕਰਾਏ ਨੇ, ਲੜਨ ਦੀ ਤਦਾਰ 'ਤੇ ਆਏ ਵੇ ਸੀ। ਇੱਕ ਦੋ ਵਾਰ ਕਹਿੰਦੇ ਕੈਮਰਾ ਵੀ ਬੰਦ ਹੋਇਆ, ਕਿ ਮਤਲਬ ਮਾਹੌਲ ਆ ਜਿਹੜਾ ਇੰਨਾ ਗਰਮ ਹੋ ਗਿਆ ਸੀ। ਹੁਣ ਸਵਾਲ ਇਹ ਉੱਠਦਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਹੁਣ ਫੇਰ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਕਿ ਦੁਬਾਰਾ ਫੇਰ ਇਸ ਤਰ੍ਹਾਂ ਦਾ ਚੋਣ ਅਖਾੜਾ ਹੋਊਗਾ? ਜੇ ਦੁਬਾਰਾ ਇਸ ਤਰ੍ਹਾਂ ਦਾ ਚੋਣ ਅਖਾੜਾ ਹੋਊਗਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਕਿ ਦੁਬਾਰਾ ਜਿਨ ਭਾਰੀ ਮਾਤਰਾ ਦੇ ਵਿੱਚ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਦੇ ਨਾਂ 'ਤੇ ਇੰਨੇ ਇਕੱਠੇ ਹੋ ਗਏ ਸੀ ਲੋਕ, ਇਕੱਠੇ ਹੋਏ ਸੀ ਕਿ ਕਾਂਗਰਸ ਨੇ ਨਹੀਂ ਕੁਛ ਕੀਤਾ, ਅਕਾਲੀ ਦਲ ਨੇ ਕੁਛ ਨਹੀਂ ਕੀਤਾ। ਹੁਣ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਕੀ ਕੁਛ ਚੰਨ ਚੜ੍ਹਾ ਰਹੀ ਹੈ, ਕਿੰਨੇ ਕੰਮ ਕਰ ਰਹੀ ਹੈ, ਹੁਣ ਲੋਕ ਸਭ ਚੰਗੀ ਤਰ੍ਹਾਂ ਇਸ ਤੋਂ ਜਾਣੂ ਨੇ। ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਫੇਰ ਜਿਹੜਾ ਇਹ ਚੋਣ ਅਖਾੜਾ ਹੋਊਗਾ, ਕਿ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੇ ਉਹੀ ਬਦਲਾਅ ਵਾਲੇ ਲੋਕ ਇਸ ਤਰ੍ਹਾਂ ਖੜ੍ਹੇ ਹੋਣਗੇ ਬਰਾਬਰ, ਕਿ ਅਕਾਲੀ ਦਲ ਦੇ ਹੀ ਦੁਬਾਰਾ ਫੇਰ ਉਹਨੇ ਜਿਹੜੇ ਵਰਕਰ ਆਗੂ ਆਪਾਂ ਕਹਿ ਦਈਏ ਕਿ ਦੁਬਾਰਾ ਫਿਰ ਇਸ ਤਰ੍ਹਾਂ ਇਕੱਠੇ ਹੋਣਗੇ, ਕਿ ਕਾਂਗਰਸ ਦੇ ਫਿਰ ਇਹੀ ਕੁਝ ਕੁ ਨੁਮਾਇੰਦੇ ਹੋਣਗੇ ਖੜ੍ਹੇ ਹੋਣ ਵਾਲੇ ਚੋਣ ਅਖਾੜੇ ਦੇ ਵਿੱਚ, ਕਿ ਇਹਨਾਂ ਦੇ ਨਾਲ ਭਾਰੀ ਮਾਤਰਾ ਦੇ ਵਿੱਚ ਹੋਰ ਵਰਕਰ ਵੀ ਸਾਰੇ ਹੋ ਸਕਣਗੇ? ਇਹ ਵੀ ਇੱਕ ਸਵਾਲ ਹੈ। ਇਹ ਦੋ ਹਜ਼ਾਰ ਬਾਈ ਦੀਆਂ ਦਿਖਾਈਆਂ ਤੁਹਾਨੂੰ ਤਸਵੀਰਾਂ, ਹੁਣ ਦੋ ਹਜ਼ਾਰ ਸਤਾਈ ਦੀਆਂ ਫਿਰ ਵਿਧਾਨ ਸਭਾ ਚੋਣਾਂ ਆਉਣ ਵਾਲੀਆਂ ਨੇ। ਹੁਣ ਅਸਲ ਦੇ ਵਿੱਚ ਮੁਕਾਬਲਾ ਜਿਹੜਾ ਪਤਾ ਚੱਲੂ। ਹੁਣ ਪਹਿਲਾਂ ਲੋਕ ਬਦਲਾਅ ਦੇਖਣਾ ਚਾਹੁੰਦੇ ਸੀ, ਹੁਣ ਲੋਕਾਂ ਨੇ ਬਦਲਾਅ ਦੇਖ ਲਿਆ। ਹੁਣ ਇਸ ਵਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਮੈਚ ਹੈ ਉਹ ਪੂਰਾ ਫਸਵਾਂ ਰਹਿਣ ਵਾਲਾ ਹੈ।